ਭਾਜੀ, ਕਿਡਨੀ ਦੀ ਹੈਲਥ ਵਾਸਤੇ ਸਭ ਤੋਂ ਵਧੀਆ ਚੀਜ਼ ਆ ਇਹ।
ਅੱਛਾ ਜੀ।
ਹਾਂ, ਕ੍ਰੀਏਟਿਨਾਈਨ ਜਿਹੜਾ ਵਧਿਆ ਹੁੰਦਾ ਨਾ, ਉਹਦੇ ਵਿੱਚ ਇਹਦੀ ਸਬਜ਼ੀ ਖਾਣੀ ਚਾਹੀਦੀ ਆ।
ਅੱਛਾ, ਅੱਛਾ।
ਮੈਨੂੰ ਲੱਗਦਾ ਰੇਅਰ ਹੀ ਆ ਕੋਈ ਹੋਊਗਾ ਜਿਹਨੇ ਪੰਜਾਬੀ ਨੇ ਕਿਸੇ ਨੇ ਇਹਦੀ ਵੀਡੀਓ ਪਾਈ ਹੋਊ, ਕਿਉਂਕਿ ਸਾਡੇ ਲੋਕ ਹੁਣ ਟੁੱਟ ਗਏ ਭਾਜੀ, ਮੂਲ ਤੋਂ ਟੁੱਟ ਗਏ।
ਹੂੰ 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 ਹੂੰ।
ਇਹਦੇ ਨਾ ਡਾਹਣੀਆਂ ਨੂੰ ਲਾਖ ਜਿਹੜੀ ਪ੍ਰਾਪਤ ਹੁੰਦੀ ਆ, ਉਹ ਇਹਦੀਆਂ ਡਾਹਣੀਆਂ ਤੇ ਹੁੰਦੀ ਆ ਭਾਜੀ।
ਹਾਂਜੀ।
ਹਾਂ
ਪਰ ਮੈਨੂੰ ਸਭ ਤੋਂ ਹੈਰਾਨੀ ਵਾਲੀ ਗੱਲ ਲੱਗੀ ਕਿ ਇਹਦੇ ਉੱਤੋਂ ਨਿਕਲਦਾ ਕਮਰਕੱਸ ਇਹਦੇ ਵਿੱਚੋਂ।
ਹਾਂ, ਸੀ ਹੱਡੀਆਂ ਨਹੀਂ ਸੀ ਕਮਜ਼ੋਰ, ਇਦਾਂ ਦੀਆਂ ਚੀਜ਼ਾਂ ਖਾਂਦੇ ਸੀ ਉਹ।
ਹੂੰ।
ਹੁਣ ਦੇ ਲੋਕ ਇਹਨੂੰ ਖੇਸ ਵਾਹ ਕਹਿੰਦੇ ਆ।
ਅੱਜ ਜਿੱਦਾਂ ਚੌਦਾਂ ਅਪ੍ਰੈਲ ਆ ਦੋ ਹਜ਼ਾਰ ਪੱਚੀ ਤੇ ਇਹ ਫੁੱਲ ਬਹੁਤ ਸੋਹਣੇ ਖਿੜੇ ਹੋਏ ਆ ਢੱਕ ਦੇ।
ਭਾਜੀ, ਇਹ ਢੱਕ ਜਿਹੜੇ ਆ ਸਾਨੂੰ ਲਾਉਣੇ ਵੀ ਚਾਹੀਦੇ ਆ ਤੇ ਬਚਾਉਣੇ ਵੀ ਚਾਹੀਦੇ, ਅੱਗੇ ਵੀ ਜਨਰੇਸ਼ਨ ਇਹਨਾਂ ਦੀ ਵਧਾਉਣੀ ਚਾਹੀਦੀ, ਕਿਉਂਕਿ ਬਹੁਤ ਰੇਅਰ ਰਹਿ ਗਏ, ਘੱਟ ਰਹਿ ਗਏ ਆ ਇਹ।
ਅੱਛਾ ਜੀ। ਇਹਨੂੰ ਪੰਜਾਬੀ ਚ ਢੱਕ ਕਹਿੰਦੇ ਜੀ?
ਢੱਕ ਕਹਿੰਦੇ ਆ ਜੀ, ਪਲਾਸ਼ ਵੀ ਕਹਿੰਦੇ ਆ ਇਹਨੂੰ।
ਅੱਛਾ।
ਤਾਂ ਜਿਹੜਾ ਹੈਗਾ ਆ ਇਹਦਾ ਆਪਣਾ ਗੂੰਦ, ਉਹੀ ਭਾਜੀ ਕਮਰਕੱਸ ਜਿਹਨੂੰ ਕਹਿ ਦਿੰਦੇ ਆ, ਉਹ ਇਹਦਾ ਗੂੰਦ ਆ।
ਹਾਂਜੀ। ਓਹੋ, ਅੱਛਾ, ਵਾਹ। ਇਹ ਉਹ ਚ ਉਹ ਚ ਪੈਂਦਾ ਹੁੰਦਾ, ਪਿੰਨੀਆਂ ਬਣਾਉਣੀਆਂ ਹੋਣ ਜਾਂ ਉਹ ਬਣਾਉਣੀ ਹੋਵੇ ਪੰਜੀਰੀ।
ਤੇ ਪਿੰਨੀਆਂ 'ਚ ਪੰਜੀਰੀ। ਤੇ ਜਿਹੜੇ ਇਹਦੇ ਫੁੱਲ ਆ ਭਾਜੀ, ਉਹਦੀ ਸਬਜ਼ੀ ਬਣਦੀ ਆ।
ਓਹੋ ਹੋ,
ਉਹੀ ਅੱਜ ਹੁਣ ਤਾਂ ਹੀ ਰੁਕੇ ਸੀਗੇ, ਸਬਜ਼ੀ ਖਾਵਾਂਗੇ ਫੁੱਲਾਂ ਦੀ।
ਵਾਹ ਜੀ ਵਾਹ।
ਤੇ ਦੂਸਰਾ ਇਹਦੇ ਜਿਹੜਾ ਫੁੱਲ ਆ ਭਾਜੀ, ਇਹ ਕਿਡਨੀ ਦਾ ਕ੍ਰੀਏਟਿਨਾਈਨ ਜਿਹੜਾ ਵਧਿਆ ਹੁੰਦਾ ਜਾਂ ਕਿਡਨੀ 'ਚ ਪ੍ਰੋਬਲਮ ਹੁੰਦੀ ਆ, ਉਹਦੇ ਲਈ ਵੀ ਯੂਜ਼ ਕੀਤਾ ਜਾਂਦਾ।
ਹਾਂਜੀ।
ਤੇ ਜਿਹੜੇ ਇਹਦੇ ਪੱਤੇ ਆ, ਇਹਦੇ ਪੱਤਿਆਂ ਦਾ ਡੂਨੇ ਬਣਾਏ ਜਾਂਦੇ ਸੀ ਪਹਿਲੇ ਸਮੇਂ ਦੇ ਵਿੱਚ।
ਅੱਛਾ ਜੀ।
ਕਲਾਈਮੇਟ ਚੇਂਜ ਕਰਕੇ ਇਹਨਾਂ ਦੀ ਤਦਾਦ ਵੀ ਬਹੁਤ ਘਟ ਗਈ ਆ ਹੁਣ। ਸਾਰਾ ਜਿੱਦਾਂ ਟਿੱਡੇ ਟੁੱਡੇ ਜਾਂ ਕੋਈ ਕੀੜੇ ਆ, ਹੁਣ ਇਹ ਘੱਟ ਰਹਿ ਗਏ ਆ ਸਾਰਾ, ਫੇਰ ਇੱਕ ਬੂਟੇ ਨੂੰ ਪੈ ਜਾਂਦੇ ਆ।
ਹਾਂਜੀ। ਅੱਛਾ।
ਇਹਦੇ ਹੀ ਭਾਜੀ ਡੂਨੇ ਬਣਦੇ ਸੀ ਅੱਗੇ।
ਹੂੰ।
ਤਾਂ ਇਹ ਸਾਡਾ Native ਦਰਖਤ ਆ ਤੇ ਇਹਨੂੰ ਬਚਾਉਣਾ ਚਾਹੀਦਾ, ਸਾਨੂੰ ਲਾਉਣਾ ਚਾਹੀਦਾ।
ਦੇਖ ਲਓ।
ਅਸੀਂ ਜ਼ਰੂਰ ਇਹ 'ਤੇ ਕੰਮ ਕਰਾਂਗੇ। ਹੋਰ ਵੀ ਜਿਹੜੇ ਮਤਲਬ ਕਿ ਜਿੱਦਾਂ ਜਿੱਦਾਂ ਅਸੀਂ ਹੁਣ ਤੁਹਾਨੂੰ ਪਤਾ ਥੋੜੇ ਚਿਰ ਤੋਂ ਅਵੇਅਰ ਹੋਏ ਆ, ਲੱਗੇ ਹੋਆ ਅਸੀਂ ਵੀ, ਅਸੀਂ ਵੀ ਇਸ ਚੀਜ਼ ਨੂੰ ਕਰਾਂਗੇ।
ਅੱਛਾ, ਠੀਕ ਆ। ਜੀ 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 ਜੀ।
ਲੋਕਾਂ ਨੂੰ ਵੀ ਇਹੀ ਆ ਵੀ ਲੋਕ ਕਰਨ ਇਸ ਚੀਜ਼ ਨੂੰ ਇਸਤੇਮਾਲ ਵੀ ਕਰਨ, ਸਾਡੇ ਇਸਤੇਮਾਲ ਲਈ ਆ।
ਠੀਕ ਆ। ਨਹੀਂ, ਬਹੁਤ ਵਧੀਆ ਭਾਜੀ ਤੁਹਾਡੀ ਗੱਲ ਇਹ ਲੱਗੀ।
ਨੈਚੁਰਲ ਚੀਜ਼ਾਂ ਵੱਲ ਸ਼ਿਫਟ ਹੋਣ।
ਠੀਕ ਆ। ਵਾਹ, ਕਮਾਲ ਆ। ਦੇਖੋ ਢੱਕ ਦੇ ਫੁੱਲ ਜਿੱਦੇ ਭਾਜੀ ਹੁਣਾਂ ਨੇ ਬੈਨੀਫਿਟ ਦੱਸੇ।
ਆਹ ਦੇਖੋ
ਅੱਛਾ, ਕੀ ਚੁਗਣਾ ਹੁੰਦਾ ਇਹ ਚੋਂ ਭਾਜੀ? ਆਹ ਵਾਲਾ।
ਭਾਜੀ, ਆ ਫੁੱਲ ਆ ਜਿਹੜੇ ਲਾਲ ਲਾਲ ਆ, ਇਹਦੀ ਸਬਜ਼ੀ ਬਣਨੀ ਭਾਜੀ।
ਅੱਛਾ, ਤੇ ਇਹਦੀ ਸਬਜ਼ੀ ਕਿੱਦਾਂ ਬਣਦੀ ਭਾਜੀ?
ਇਹਦੀ ਭਾਜੀ YouTube ਤੋਂ ਦੇਖ ਲਓ, ਸਿੱਧੀ ਭੁਰਜੀ ਨਹੀਂ ਜਿੱਦਾਂ ਬਣਦੀ, ਗੰਡੇ ਗੁੰਡੇ ਪਾ ਕੇ ਵਧੀਆ ਮਸਾਲਾ ਤਿਆਰ ਕਰ ਲਓ ਤੇ ਬਹੁਤ ਵਧੀਆ ਬਣਦੀ ਆ ਇਹਦੀ ਸਬਜ਼ੀ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਜਿਹੜੇ ਫੁੱਲ ਭਾਜੀ ਕਿੰਨਾ ਕੁ ਚਿਰ ਤੱਕ ਰਹਿੰਦੇ ਇਹਦੇ? ਜਿੱਦਾਂ ਹੁਣ ਸੀਜ਼ਨ ਆ ਇਹਦਾ ਆਪਣਾ, ਕਿੰਨੇ ਕੁ ਦਿਨ ਰਹਿੰਦੇ ਫੁੱਲ ਉਹ ਤਾਂ?
ਬਸ ਹੁਣੀ ਥੋੜਾ ਜਿਹਾ
ਕਿੰਨੇ ਕੁ ਦਿਨ ਦਾ ਟਾਈਮ ਪੀਰੀਅਡ ਹੁੰਦਾ ਇਹਨਾਂ ਦੇ ਫੁੱਲ ਦਾ?
ਵੱਧ ਤੋਂ ਵੱਧ ਦਸ ਪੰਦਰਾਂ ਵੀਹ ਦਿਨ ਦਾ, ਮੁੜ ਕੇ ਫੇਰ ਫੁੱਲ ਫੁੱਲ ਝੜ ਜਾਣੇ ਨਾ।
ਅੱਛਾ, ਠੀਕ ਆ। ਤੇ ਇਹ ਤੁਸੀਂ ਜਿਹੜੇ ਥੱਲੇ ਝੜੇ ਹੋਏ ਆ ਉਹੀ ਚੁਗ ਰਹੇ ਆ, ਉੱਪਰੋਂ ਨਹੀਂ ਲਾ ਸਕਦੇ ਆਪਾਂ ਆ ਜਿਹੜੇ ਲਾਗੇ ਲਾਗੇ?
ਉਹ ਲਾ ਸਕਦੇ ਭਾਜੀ, ਤਾਜੀ ਝੜੇ ਹੋਆ ਤਾਂ ਹੀ ਚੱਕਣ ਡਿਆ ਮੈਂ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਆ ਦੇਖੋ, ਜਿੱਦਾਂ ਪੰਜਾਬ ਦਾ ਕੰਢੀ ਦਾ ਇਲਾਕਾ ਆ ਤੇ ਇੱਥੇ ਜਿਹੜੇ ਫੁੱਲ ਆ ਇਹ ਸੰਤਰੀ ਰੰਗ ਦੇ ਫੁੱਲ ਆ ਢੱਕ ਦੇ, ਆਲੇ ਦੁਆਲੇ ਹਰਿਆਲੀ ਆ ਤੇ ਵੱਖਰੇ ਹੀ ਦਿਖਦੇ ਇਹ ਤੇ ਬਹੁਤ ਹੀ ਵਧੀਆ ਲੱਗਦੇ ਇਹ। ਹੋਰਾਂ ਰੁੱਖਾਂ ਦੇ ਵਿੱਚ ਇਹ ਵੱਖਰਾ ਹੀ ਕਲਰ ਆ ਸੰਤਰੀ ਕਲਰ ਦਾ, ਬਹੁਤ ਸੋਹਣਾ ਲੱਗਦਾ ਮਨ ਨੂੰ, ਇੰਨਾ ਅੱਖਾਂ ਨੂੰ ਬਹੁਤ ਸੋਹਣਾ ਲੱਗਦਾ ਕਲਰ ਇਹ।
ਬਾਕੀ YouTube ਤੇ ਵੀ ਲੋਕ ਇਹਦੀ ਨਾ ਰੈਸਪੀ ਦੇਖ ਸਕਦੇ ਆ।
ਠੀਕ ਆ ਜੀ, ਠੀਕ ਆ।
ਤੇ ਵਿਟਾਮਿਨਸ ਮਿਨਰਲਸ ਇਹਨਾਂ ਚੋਂ ਮਿਲਣੇ ਆ, ਸਟਰੈਂਥ ਮਿਲਣੀ ਆ ਕਿਡਨੀ ਨੂੰ, ਉਹ ਭਾਜੀ ਬਾਡੀ ਨੂੰ ਹੋਰ ਕਿਤੋਂ ਵੀ ਨਹੀਂ ਮਿਲਣੀ।
ਹੂੰ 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 ਸਹੀ ਗੱਲ ਆ।
ਮਲਟੀ ਨਿਊਟ੍ਰੀਐਂਟਸ ਇਦਾਂ ਹੀ ਮਤਲਬ ਕਿ ਸਾਨੂੰ ਕਰਨੇ ਚਾਹੀਦੇ। ਅੱਗੇ ਤਾਂ ਹੀ ਲੋਕ ਜਿਹੜੇ ਸੀ ਬਿਮਾਰ ਨਹੀਂ ਸੀ, ਹੱਡੀਆਂ ਨਹੀਂ ਸੀ ਕਮਜ਼ੋਰ, ਇਦਾਂ ਦੀਆਂ ਚੀਜ਼ਾਂ ਖਾਂਦੇ ਸੀ ਉਹ।
ਹੂੰ ਹੂੰ
ਹੁਣ ਦੇ ਲੋਕ ਇਹਨੂੰ ਖੇਸ ਵਾਹ ਕਹਿੰਦੇ ਆ।
ਭਾਜੀ ਇਹ ਲੋਕੀ ਜਾਣਦੇ ਹੀ ਨਹੀਂ ਹੁਣ ਇਸ ਚੀਜ਼ ਨੂੰ।
ਇੱਕ ਵਾਰੀ ਉਹ ਉਹ ਸੀਗਾ ਖਾਣ ਲੱਗਾ ਮੈਂ, ਗੋਲਾਂ ਨਹੀਂ ਲੱਗੀਆਂ ਹੁੰਦੀਆਂ ਤੂਤ ਨੂੰ, ਮਲਬੇਰੀ ਗੋਲਾਂ ਭਾਜੀ, ਉਹ ਤੂਤੀਆਂ ਖਾਣ ਮੈਂ ਲੱਗਾ ਤਾਂ ਮੈਂ ਥੋੜ੍ਹੀਆਂ ਜਿਹੀਆਂ ਖਾ ਲਈਆਂ।
ਹਾਂਜੀ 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 ਹਾਂਜੀ।
ਮੁੰਡਾ ਲੰਘਦਾ ਸੀ, ਮੇਰਾ ਕਲਾਸ ਫੈਲੋ ਹੀ ਸੀਗਾ ਪਿੰਡ ਦਾ ਹੀ, ਕਹਿੰਦਾ ਕੀ ਗੰਦ ਖਾਈ ਜਾਂਦਾ।
ਅੱਛਾ। ਹਾਂ ਹਾਂ ਦੇਖ ਲਾ।
ਮੈਂ ਨਹੀਂ ਕੁਝ ਵੀ ਕਿਹਾ ਉਹਨੂੰ, ਉਹਨਾਂ ਲਈ ਉਹ ਗੰਦ ਆ।
ਹਾਂ, ਇਹ ਗਲਤ ਗੱਲ ਆ ਭਾਜੀ, ਇਹ ਪਤਾ ਹੋਣਾ ਚਾਹੀਦਾ ਆ, ਇਹ ਚੀਜ਼ਾਂ ਬਾਰੇ ਅਵੇਅਰ ਹੋਣਾ ਪੈਣਾ ਲੋਕਾਂ ਨੂੰ।
ਹਾਂਜੀ
ਉਦਾਂ ਹੀ ਨੇਚਰ ਦੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ, ਡਿੱਗ ਕੇ ਭਾਜੀ ਖਰਾਬ ਹੋ ਜਾਣੀਆਂ, ਕਿਸੇ ਨੂੰ ਪਤਾ ਹੀ ਨਹੀਂ। ਚਲੋ ਜੀ।
ਹਾਂ, ਇੱਥੇ ਇਹ ਕਿਸੇ ਕੰਮ ਨਹੀਂ, ਸਾਡੇ ਕਿੰਨੇ ਲੋਕਾਂ ਦਾ ਭਲਾ ਕਰ ਦੇਣਾ ਇਹਨੇ।
ਹਾਂ, ਬਿਲਕੁਲ ਬਿਲਕੁਲ
ਔਰ ਤਾਜੀ ਮੇਨ ਚੀਜ਼ ਇਹ ਆ, ਅਸੀਂ ਕੋਈ ਭਾਜੀ ਛੇੜਖਾਨੀ ਨਹੀਂ ਕੀਤੀ, ਕੋਈ ਖਰਾਬੀ ਨਹੀਂ ਕੀਤੀ।
ਬਿਲਕੁਲ। ਹੂੰ ਹਾਂ
ਸਾਨੂੰ ਪਤਾ ਆ ਕਿ ਇਹ ਜਿਹੜੀ ਚੀਜ਼ ਆ ਮੰਨ ਲਓ ਕਿ ਬਹੁਤ ਘੱਟ ਰਹਿ ਗਈ, ਰੇਅਰ ਰਹਿ ਗਈ ਆ, ਪਰ ਕੁਦਰਤ ਨੇ ਦੇਖੋ ਗੱਫਾ ਹੀ ਦਿੱਤਾ ਖੁੱਲਾ।
ਹਾਂ ਹੂੰ ਬਿਲਕੁਲ।
ਤੇ ਜਦੋਂ ਸਾਨੂੰ ਕੁਝ ਵੀ ਨਾ ਮਿਲੇ ਮੰਨ ਲਓ, ਤਾਂ ਅਸੀਂ ਪੱਤਿਆਂ ਦਾ ਕਾੜਾ ਵੀ ਪੀ ਸਕਦੇ ਹਾਂ।
ਹਾਂ, ਠੀਕ ਆ।
ਤੇ ਵੈਦ ਦੀ ਜਿਹੜੀ ਹਮੇਸ਼ਾ ਸਲਾਹ ਲੈਣੀ ਚਾਹੀਦੀ।
ਅੱਛਾ,
ਵੈਸੇ ਸਬਜ਼ੀ ਤਾਂ ਸਾਰੇ ਹੀ ਖਾ ਸਕਦੇ, ਕੋਈ ਚੱਕਰ ਨਹੀਂ ਹੈਗਾ, ਸਾਡੇ ਬਜ਼ੁਰਗ ਸਾਰੇ ਖਾਂਦੇ ਹੀ ਰਹੇ ਆ, ਇਹ ਕੋਈ ਨਵੀਂ ਚੀਜ਼ ਨਹੀਂ।
ਠੀਕ ਆ, ਠੀਕ ਆ।
ਮੈਂ ਤੁਸੀਂ ਪਲਾਸ਼ ਨੂੰ ਜਦੋਂ YouTube ਦੇ ਉੱਤੇ ਸਰਚ ਕਰੋਗੇ ਨਾ, ਪਲਾਸ਼ ਕੀ ਸਬਜ਼ੀ ਏਦਾਂ ਕੁਝ ਲਿਖ ਕੇ, ਭਾਜੀ ਕਈ ਵੀਡੀਓ ਆ ਜਾਣੀਆਂ, ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਦੇਖੋ।
ਅੱਛਾ। ਹਾਂਜੀ ਹਾਂਜੀ ਹਾਂਜੀ। ਠੀਕ ਆ। ਹੂੰ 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 ਨਹੀਂ ਚਲੋ।
ਪਰ ਪੰਜਾਬੀਆਂ ਦੀਆਂ ਤੁਹਾਨੂੰ ਬਹੁਤ ਘੱਟ ਮਿਲਣਗੀਆਂ, ਮੈਨੂੰ ਲੱਗਦਾ ਰੇਅਰ ਹੀ ਆ ਕੋਈ ਹੋਊਗਾ ਜਿਹਨੇ ਪੰਜਾਬੀ ਨੇ ਕਿਸੇ ਨੇ ਇਹਦੀ ਵੀਡੀਓ ਪਾਈ ਹੋਊ, ਕਿਉਂਕਿ ਸਾਡੇ ਲੋਕ ਹੁਣ ਟੁੱਟ ਗਏ ਭਾਜੀ, ਮੂਲ ਤੋਂ ਟੁੱਟ ਗਏ।
ਹੂੰ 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 ਆਹੋ, ਜੇ ਮੂਲ ਦਾ ਪਤਾ ਹੁੰਦਾ ਭਾਜੀ, ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਨਾ, ਤਾਂ ਇੱਥੇ ਫੁੱਲ ਲੱਭਣੇ ਹੀ ਨਹੀਂ ਸਾਨੂੰ।
ਹਾਂ, ਫੁੱਲ ਵੀ ਤੇ ਦਰਖਤ ਵੀ ਬਹੁਤ ਤਾਤ ਚ ਹੋਣੇ ਸੀ, ਲੋਕਾਂ ਨੇ ਵੱਢ ਵੱਢ ਮੁਕਾਤੇ।
ਹਾਂ ਹਾਂ
ਇੱਕ ਹੋਰ ਭਾਜੀ ਇਹਦੀ ਖਾਸੀਅਤ ਮੈਨੂੰ ਯਾਦ ਆਈ, ਇਹਦੇ ਨਾ ਡਾਹਣੀਆਂ ਨੂੰ ਲਾਖ ਜਿਹੜੀ ਪ੍ਰਾਪਤ ਹੁੰਦੀ ਆ, ਉਹ ਇਹਦੀਆਂ ਡਾਹਣੀਆਂ ਤੇ ਹੁੰਦੀ ਆ ਭਾਜੀ।
ਹਾਂਜੀ ਹਾਂਜੀ। ਅੱਛਾ ਅੱਛਾ, ਜਿਹੜੀ ਲਾਖ ਸੀਲ ਲਿਫਾਫੇ ਬੰਦ ਕਰਦੇ, ਸੀਲਾਂ ਲਾਉਂਦੇ ਆ ਲਾਖ ਦੀ।
ਹਾਂਜੀ ਹਾਂਜੀ, ਲਾਖ ਲਾਖ ਉਹ ਵੀ ਤੇ ਉਦਾਂ ਵੀ ਖਾਣ ਲਈ ਵੀ ਲਾਖ ਯੂਜ਼ ਕੀਤੀ ਜਾਂਦੀ, ਦਵਾਈਆਂ 'ਚ ਵੀ ਪੈਂਦੀ ਆ।
ਅੱਛਾ ਅੱਛਾ ਅੱਛਾ, ਕਿਆ ਬਾਤਾਂ ਹੈ। ਚਲੋ ਠੀਕ ਆ ਭਾਜੀ, ਧੰਨਵਾਦ ਜੀ ਬਹੁਤ ਬਹੁਤ। ਮੈਂ ਵੀ ਤੁਹਾਡੀ ਹੈਲਪ ਕਰਾਂ ਫੁੱਲ ਚੁਗਣ ਦੇ ਵਿੱਚ।
ਠੀਕ ਆ ਭਾਜੀ।
ਇਹ ਹੁਣ ਫੁੱਲ ਚੁਗਣ ਦਾ ਡਬਲ ਮੀਨਿੰਗ ਨਿਕਲਦਾ ਇੱਥੇ, ਫੁੱਲ ਚੁਗਣ 'ਚ ਮੈਂ ਵੀ ਹੈਲਪ ਕਰਾਂ, ਬਾਬਾ ਜੀ ਨਾਲ ਗੱਲ ਹੋਈ ਸੀ ਮੇਰੀ।
ਆਹੋ ਆਹੋ ਯਾਰ, ਆਹੋ ਫੁੱਲ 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 ਚੁਗ ਲਓ।
ਚਲੋ ਠੀਕ ਆ ਜੀ, ਮੇਰੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.